ਉਹ ਜਿਹੜਾ ਗੁਰਬਾਣੀ ਦੇ ਵਿੱਚ ਆਉਂਦਾ ਨਾ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ, ਉਹ ਕਾਂਬਲੀ ਕੀ ਹੈ? ਉਹ ਅੰਮ੍ਰਿਤ ਧਾਰਾ ਦੀ ਕਾਂਬਲੀ ਹੁੰਦੀ ਹੈ, ਰਾਮਕਾਰ ਹੁੰਦੀ ਹੈ, ਜਿਹੜੀ ਮਾਇਆ ਦੀ ਭੁੱਖ ਨਹੀਂ ਲੱਗਣ ਦਿੰਦੀ। ਉਹ ਕਾਂਬਲੀ ਰੂੰ ਦੀ ਬਣੀ ਹੁੰਦੀ ਹੈ ਨਾ, ਉੱਨ ਦੀ। ਉੱਨ ਕੀ ਹੁੰਦੇ ਨੇ? ਭੇਡ ਦੇ ਵਾਲ ਹੀ ਤਾਂ ਹੁੰਦੇ ਨੇ, ਰੋਮ ਹੀ ਤਾਂ ਹੁੰਦੇ ਨੇ, ਉਹਦੀ ਬਣੀ ਹੁੰਦੀ ਹੈ। ਤਾਂ ਹੀ ਉਹਨਾਂ ਨੇ ਕਿਹਾ ਵੀ ਧੰਨ ਧੰਨ ਮੇਘਾ ਰੋਮਾਂ ਵਾਲੀ। ਮੇਘ ਕੀ ਹੈ? ਮੇਘ ਉਹ ਚੀਜ਼ ਹੁੰਦੀ ਹੈ ਜਿਹਦੇ ਵਿੱਚੋਂ ਅੰਮ੍ਰਿਤ ਧਾਰਾ ਵਰਸਦੀ ਹੈ। ਤਾਂ ਹੀ ਕਹਿੰਦਾ ਵੀ ਮੇਘੇ ਨੂੰ ਫਰਮਾਨ ਹੋਇਆ ਵਰਸੋ ਕਿਰਪਾ ਧਾਰ। ਉਹ ਮੇਘੇ ਨੂੰ ਜਦੋਂ ਫਰਮਾਨ ਹੁੰਦਾ, ਉਹ ਕੀ ਵਰਸਾਉਂਦਾ? ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਉਹ ਜਿਹੜੀ ਝਿਮ ਝਿਮ ਅੰਮ੍ਰਿਤ ਧਾਰਾ ਵਰਸਦੀ ਹੈ ਨਾ ਰੋਮਾਂ ਵਾਂਗੂ, ਉਹ ਰੋਮਾਂ ਦੀ ਬਣਾਈ ਹੋਈ ਅੰਮ੍ਰਿਤ ਧਾਰ ਦੀ ਬਣਾਈ ਹੋਈ ਰੋਮਾਂ ਵਾਂਗੂ ਉਹ ਕਾਂਬਲੀ ਕ੍ਰਿਸ਼ਨ ਓੜ ਕੇ ਰੱਖਦਾ। ਮਨ ਹੀ ਆ ਨਾ ਕ੍ਰਿਸ਼ਨ, ਤਾਂ ਹੀ ਕਹਿਣਾ ਵੀ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਉਹ ਅੰਮ੍ਰਿਤ ਦੀ ਧਾਰ ਨੂੰ ਮਨ ਪੀ ਕੇ ਰੱਖਦਾ ਨਾ, ਜਦੋਂ ਉਹਦੀ ਧਾਰ ਬਣਾ ਕੇ ਰੱਖਦਾ, ਉਹਦੇ 'ਚ ਭਿੱਜਿਆ ਰਹਿੰਦਾ, ਉਹਨੂੰ ਕਾਂਬਲੀ ਓਢਣਾ ਕਹਿੰਦੇ ਨੇ। ਤਾਂ ਹੀ ਇੱਕ ਜਗ੍ਹਾ ਫਰੀਦ ਜੀ ਆਖਦੇ ਨੇ ਨਾ ਵੀ ਭਿੱਜੋ ਸਿੱਜੋ ਕੰਬਲੀ ਅੱਲਾ ਵਰਸੇ ਮੇਹ। ਜਦੋਂ ਅੱਲਾ ਆਪਣੀ ਕਿਰਪਾ ਦੇ ਨਾਲ ਮੇਘੇ ਨੂੰ ਫਰਮਾਨ ਕਰਦਾ ਨਾ, ਅੱਲਾ ਵਰਸੈ ਮੇਹ, ਜਦੋਂ ਮੇਹ ਵਰਸਦਾ, ਮੇਘਾ ਵਰਸਦਾ, ਫਿਰ ਉਹ ਕੰਬਲੀ ਭਿੱਜਦੀ ਹੈ। ਤਾਂ ਹੀ ਕਿਹਾ ਵੀ ਭਿੱਜੋ ਸਿੱਜੋ ਕੰਬਲੀ। ਕੰਬਲੀ ਦਾ ਮਤਲਬ ਵੀ ਸ਼ੁੱਧ ਮਨ ਹੋ ਜਾਂਦਾ ਕ੍ਰਿਸ਼ਨ ਦਾ, ਜਿਹੜਾ ਮਨ ਹੁੰਦਾ ਨਾ ਉਹ ਸ਼ੁੱਧ ਹੋ ਜਾਂਦਾ। ਤਾਂ ਕਿਹਾ ਵੀ ਧੰਨ ਧੰਨ ਮੇਘਾ ਰੋਮਾਂ ਵਾਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਵੀ ਉਹ ਮੇਘ ਵੀ ਧੰਨ ਹੈ ਜਿਹਦੇ ਵਿੱਚੋਂ ਅੰਮ੍ਰਿਤ ਦੀ ਧਾਰਾ ਨਿਕਲੀ ਹੈ, ਤੇ ਉਹ ਕ੍ਰਿਸ਼ਨ ਉਹ ਮਨ ਵੀ ਧੰਨ ਹੈ ਜਿਹਨੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਜਿਹਨੇ ਸ਼ਬਦ ਦੀ ਵਿਚਾਰ ਸੁਣ ਕੇ ਉਹ ਸ਼ਬਦ ਵਿਚਾਰ ਨਾਲ ਆਪਣੀ ਕਾਂਬਲੀ ਓੜ ਕੇ ਰੱਖ ਲਈ ਹੈ, ਭਾਵ ਰਾਮ ਘਰ ਬਣਾ ਲਈ, ਹੁਣ ਮਾਇਆ ਦੀ ਭੁੱਖ ਨਹੀਂ ਲੱਗਦੀ। ਇਸ ਕਰਕੇ ਉਹਨਾਂ ਨੇ ਧੰਨ ਧੰਨ ਕਿਹਾ, ਉਹ ਅੰਮ੍ਰਿਤ ਨੂੰ ਵੀ ਧੰਨ ਧੰਨ ਕਿਹਾ ਤੇ ਉਹ ਮਨ ਨੂੰ ਵੀ ਧੰਨ ਧੰਨ ਕਿਹਾ ਜਿਹਨੇ ਉਹ ਕਾਂਬਲੀ ਅੰਮ੍ਰਿਤ ਧਾਰਾ ਓੜੀ ਹੋਈ ਹੈ।